ਨਾਮ ਤੇਰੋ ਆਰਤੀ ਮਾਜਨ ਮੋਰਾਰੇ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਰਤੀ ਮਾਜਨ ਮੋਰਾਰੇ।
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਓਰਸਾ।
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 ਨਾਮ ਤੇਰਾ ਕੇਸਰੋ ਲੈ ਛਟਕਾਰੇ, ਨਾਮ ਤੇਰੋ ਆਰਤੀ ਮਾਜਨ ਮੋਰਾਰੇ।
ਨਾਮ ਤੇਰੋ ਕੇਸਰੋ ਲੈ ਛਟਕਾਰੇ, ਨਾਮ ਤੇਰੋ ਆਰਤੀ ਮਜਨ ਮੋਰਾਰੇ।
ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
ਰਸ ਜਪੇ ਨਾਮ ਲੈ ਤੁਝੇ ਕੋ ਉਚਾਰੇ, ਨਾਮ ਤੇਰੋ ਆਰਤੀ ਮਜਨ ਮੋਰਾਰੇ।
ਕਸ ਜਪੇ ਨਾਮ ਲੈ ਤੁਝੇ ਕੋ ਉਚਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ।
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 ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਨਾਮ ਤੇਰੋ ਆਰਤੀ ਮਜਨ ਮੋਰਾਰੇ।
ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੇ ਕੀ ਜੋਤ ਲਗਾਈ।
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 ਭਇਓ ਉਜਿਆਰੋ ਪਵਨ ਸਗਲਾਰੇ, ਨਾਮ ਤੇਰੋ ਆਰਤੀ ਮਜਨ ਮੋਰਾਰੇ।
ਭਇਓ ਉਜਿਆਰ ਪਵਨ ਸਗਲਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ।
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 ਭਾਰ ਅਠਾਰਹਿ ਸਗਲ ਜੁਠਾਰੇ, ਨਾਮ ਤੇਰੋ ਆਰਤੀ ਮਜਨ ਮੋਰਾਰੇ।
ਭਾਰ ਅਠਾਰਹਿ ਸਗਲ ਜੁਠਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਤੇਰੋ ਕੀਆ ਤੁਝੇ ਕਿਆ ਅਰਪਿਓ ਨਾਮ ਤੇਰਾ।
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 ਨਾਮ ਤੇਰਾ ਤੂੰ ਹੀ ਚਵਰ ਢੋਲਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰਾ ਤੂੰ ਹੀ ਚਵਰ ਢੋਲਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਦਸ ਅਠਾ ਅੱਠ ਸਠੇ ਚਾਰੇ ਖਾਣੀ।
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 ਇਹ ਵਰਤਨ ਹੈ ਸਗਲ ਸੰਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਇਹ ਵਰਤਨ ਹੈ ਸਗਲ ਸੰਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਕਹੇ ਰਵਿਦਾਸ ਜੀ ਨਾਮ ਤੇਰੋ ਆਰਤੀ।
ਕਹੇ ਰਵਿਦਾਸ ਜੀ ਨਾਮ ਤੇਰੋ ਆਰਤੀ।
ਕਾਹੇ ਰਵਿਦਾਸ ਜੀ ਨਾਮ ਤੇਰੋ ਆਰਤੀ।
ਕਹੇ ਰਵਿਦਾਸ ਜੀ ਨਾਮ ਤੇਰੋ ਆਰਤੀ।
ਸਤ ਨਾਮ ਹੈ ਹਰ ਭੋਗ ਤੁਹਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਸਤਨਾਮ ਹੈ ਹਰ ਭੋਗ ਤੁਹਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਤੇ ਨਰ ਖੋਜਤ ਜਾਏਂਗੇ। ਸਤ ਭਾਖੈ ਰਵਿਦਾਸ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਤਰ ਜੀਅੜੇ ਇਕ ਟੇਕ ਤੋਂ, ਲਾਹੇ ਵਡਾਨੀ ਆਸ।
ਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬਾਂ ਨੂੰ ਮੁੱਖ ਰੱਖਦਿਆਂ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੀਆਂ ਨੇ। ਅੱਖਾਂ ਬੰਦ ਕਰਕੇ ਕਦੇ ਉਸ ਸਮੇਂ ਨੂੰ, ਉਸ ਸੀਨ ਨੂੰ ਯਾਦ ਕਰਿਓ। ਉਹ ਕੈਸਾ ਸਮਾਂ ਹੋਣਾ ਜਦੋਂ ਮਾਂ ਕਲਸਾਂ ਦੀ ਕੁੱਖ ਦੇ ਵਿੱਚ ਪਿਤਾ ਸੰਤੋਖ ਦਾਸ ਜੀ ਉਸ ਸਮੇਂ ਨੂੰ, ਉਸ ਸੀਨ ਨੂੰ ਆਪਣੇ ਹਿਰਦੇ ਦੇ ਵਿੱਚ ਅੱਖਾਂ ਬੰਦ ਕਰਕੇ ਕਦੇ ਸੋਚ ਕੇ ਵੇਖਿਓ। ਜਦੋਂ ਮਾਂ ਕਲਸਾਂ ਦੀ ਗੋਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਖੇਡਦੇ ਹੋਣਗੇ ਤੇ ਗੁਰਮੁਖ ਪਿਆਰਿਓ, ਪਿਆਰ ਕਰਨ ਵਾਲੇ ਤੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰ ਕਰਕੇ ਸੰਗਤਾਂ ਕੀ ਗਾਉਂਦੀਆਂ ਹੋਣਗੀਆਂ। ਮਾਂ ਕਲਸਾਂ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਕਲਸਾਂ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਕਲਸਾਂ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਕਲਸਾਂ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਹੋਰ ਕੋਈ ਨਹੀਂ ਹੋ ਸਕਦਾ ਚੰਨ, ਹੋਰ ਕੋਈ ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ।
ਹੋਰ ਕੋਈ ਨਹੀਂ ਹੋ ਸਕਦਾ, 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 ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ,
ਧੰਨ ਮਾਤਾ ਸੰਗਤਾਂ ਨੂੰ ਸੰਗਤਾਂ ਵਧਾਈਆਂ ਦੇ ਰਹੀਆਂ ਨੇ। ਤੇ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਸਿਮਰਨ ਕਰਿਆ, ਜਿਨ੍ਹਾਂ ਨੇ ਸੇਵਾ ਕਰੀ ਹੈ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਨਾਮ ਦਾ ਟਿਕ ਹੈ, ਤਾਂ ਆਪਾਂ ਦਰਸ਼ਨ ਕਰਦੇ ਹਾਂ ਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ ਸੌ ਸਾਲ ਪਹਿਲਾਂ ਮੀਰਾ ਬਾਈ ਝਾਲਾ ਬਾਈ ਨੇ ਗੁਰੂ ਧਾਰਨ ਕਰਿਆ ਸੀ ਭਗਤ ਰਵਿਦਾਸ ਨੂੰ। ਆਖੋ ਸਤਿਨਾਮ। ਆਪਾਂ ਕਹਿੰਦੇ ਹਾਂ ਭਗਤ ਨਹੀਂ ਕਹਿਣਾ, ਪਰ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਸੌ ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਤੋਂ ਮੀਰਾ ਬਾਈ ਝਾਲਾ ਬਾਈ ਨੇ ਗੁਰੂ ਧਾਰਨ ਕਰ ਲਿਆ ਸੀ। ਆਖੋ ਸਤਿਨਾਮ। ਅੱਜ ਦੇ ਇਤਿਹਾਸ ਵਿੱਚ ਭਾਵੇਂ ਪੰਦਰਾਂ ਭਗਤਾਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਦਰਜ ਹੈ, ਜਿਹਦੇ ਪਰਛਾਏ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਬਾਣੀ ਦਰਜ ਹੈ। ਆਖੋ ਸਤਿਨਾਮ। ਉਹ ਸਾਧੂ ਬੜੇ ਵੇਖੇ ਜੀ, ਮਿਲਿਆ ਨੀ ਤੇਰੇ ਵਰਗਾ। ਸਾਧੂ ਬੜੇ ਵੇਖੇ ਜੀ, ਮਿਲਿਆ ਨੀ ਤੇਰੇ ਵਰਗਾ।
ਸਾਰੀਆਂ ਗੱਲਾਂ ਮਾਤਾਵਾਂ ਭੈਣਾਂ ਵੱਲੋਂ। ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ,
ਚੱਪਲਾਂ ਵੀ ਕੀ ਕਰੇ?
ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ। ਸਾਧੂ ਬੜੇ ਵੇਖੇ ਜੀ, ਮਿਲਿਆ ਨੀ ਤੇਰੇ
ਖੜ ਜਾ, ਫੋਟੋ ਕਰਾ ਲਈ ਮਾੜੀ ਜਿਹੀ।
ਸਾਧੂ ਵੇਖੇ ਜੀ, ਮਿਲਿਆ ਨੀ ਤੇਰੇ ਵਰਗਾ। ਸਾਧੂ ਬੜੇ ਵੇਖੇ ਜੀ, ਤੇਰੇ ਵਰਗਾ। ਸਾਧੂ ਬੜੇ ਵੇਖੇ ਜੀ, ਮਿਲਿਆ ਨੀ ਤੇਰੇ ਵਰਗਾ। ਤੂੰ ਬੜੇ ਵੇਖੇ ਜੀ, ਨੀ ਤੇਰੇ ਵਰਗਾ। ਵੇਖੇ ਜੀ, ਮਿਲਿਆ ਨੀ ਤੇਰੇ ਵਰਗਾ। ਧੰਨ ਗੁਰੂ ਰਵਿਦਾਸ ਮਹਾਰਾਜ, ਉਹਨਾਂ ਵਰਗੇ ਸਾਧੂ ਇਸ ਸੰਸਾਰ ਦੇ ਵਿੱਚ। ਮੈਂ ਬੇਨਤੀ ਕਰਾਂ ਕਿ ਜਦੋਂ ਇਸ ਸੰਸਾਰ ਦੇ ਉੱਤੇ ਕਦੇ ਵੀ ਮਨੁੱਖਤਾ ਦੇ ਉੱਤੇ ਭੀੜ ਪਈ, ਉਦੋਂ ਉਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਉਸ ਪਰਮੇਸ਼ਵਰ ਨੂੰ ਇਸ ਸੰਸਾਰ ਦੇ ਉੱਤੇ ਸਾਧੂਆਂ ਨੂੰ ਭੇਜਣਾ ਪਿਆ। ਆਖੋ ਸਤਨਾਮ ਜੀ ਵਾਹਿਗੁਰੂ।
ਗੁਰੂ ਘਰ ਚੱਲੇ ਗੁਰਦੁਆਰਾ ਸਾਹਿਬ। ਹਾਂਜੀ, ਬਾਕੀ ਦਾ ਮਨ।